ਦੇਖੋ ਕਿੰਨਾ ਪ੍ਰਭਾਵਿਤ ਹੋਇਆ ਪਿਆ ਆ। ਸਰਕਾਰ ਦੁਹਾਈਆਂ ਲਾਉਂਦੀ ਰਹਿ ਗਈ ਕਿ ਧੂਸੀ ਬੰਨ ਦੇਖ ਲਓ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨੇ ਜਾ ਕੇ ਕਿਸੇ ਨੇ ਧੂਸੀ ਬੰਨ ਨਹੀਂ ਦੇਖਿਆ।
ਕੁਛ ਤੇ ਬਰਬਾਦ ਹੋ ਗਿਆ, ਪਰ ਸਰਕਾਰ ਇੱਧਰ ਧਿਆਨ ਨਹੀਂ ਦੇ ਰਹੀ। ਪਿਛਲੇ ਸਾਲ ਹੀ ਸਰਕਾਰ ਨੇ ਕਿਸੇ ਨੂੰ ਮੁਆਵਜ਼ਾ ਦਿੱਤਾ ਤੇ ਕਿਸੇ ਨੂੰ ਨਹੀਂ ਦਿੱਤਾ।
ਨਹੀਂ ਦਿੱਤਾ, ਬਿਲਕੁਲ।
ਤੇ Bhagwant Mann ਦੀ ਸਰਕਾਰ ਦਾ ਤੁਹਾਨੂੰ ਅੱਗੇ ਪਤਾ ਵੀ ਜਿੰਨੀ ਕੁ ਵਧੀਆ ਸਰਕਾਰ ਆ ਇਹ, ਕਿ ਚੰਡੀਗੜ੍ਹ ਤੋਂ ਆ ਕੇ ਤੇ ਹਰਗੋਬਿੰਦਪੁਰ ਤੋਂ ਇੱਕ ਬੰਦਾ ਹੜ੍ਹ ਪੀੜਤ ਨੂੰ ਕੱਢ ਲੈਣਾ ਤੇ ਦੁਨੀਆ ਦੇ ਚ ਵਾਹ ਵਾਹ ਖੱਟਣੀ ਵੀ ਵੇਖੋ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਬੰਦੇ ਕੱਢ ਰਿਹਾ ਵਾ, ਪਰ ਥੱਲੇ ਗਰਾਊਂਡ ਲੈਵਲ ਤੇ ਜਿਹੜਾ ਵਾ ਕੁਛ ਨਹੀਂ ਹੈਗਾ। ਲੋਕਾਂ ਦੀਆਂ ਹਾਲਤਾਂ ਬਹੁਤ ਮਾੜੀਆਂ ਵਾ।
ਡੰਗਰਾਂ ਨੂੰ ਤੂੜੀ ਅਜੇ ਤੱਕ ਆਈ ਸਰਕਾਰ ਵੱਲੋਂ ਕੋਈ ਮੁਹੱਈਆ ਕਰਾਈ ਗਈ ਨਾ, ਕੋਈ ਪੱਠਾ ਮੁਹੱਈਆ ਕਰਾਇਆ ਗਿਆ। ਮਤਲਬ ਲਾ ਲਓ ਕਿ ਸਰਕਾਰ ਵੱਲੋਂ 0% ਹੀ ਆ।
ਉੱਥੇ ਕੋਈ ਸਰਕਾਰ ਦਾ ਅਧਿਕਾਰੀ ਨਹੀਂ ਗਾ ਪਹੁੰਚਿਆ, ਜਦ ਕਿ ਸਰ ਉਹ ਨਾ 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 ਨਾ, ਇਹਨਾਂ ਦੀ ਕੋਈ ਜ਼ਿੰਮੇਵਾਰੀਆਂ ਨਹੀਂ, ਸਿਰਫ ਬਿਆਨਬਾਜ਼ੀਆਂ ਹੀ ਨੇ ਇਹਨਾਂ ਦੀਆਂ।
ਸਰਕਾਰ ਪ੍ਰਸ਼ਾਸਨ ਦਾ ਕੁਝ ਨਹੀਂ, ਸਿਰਫ ਭਰੋਸਾ ਹੀ ਆ। ਓ ਹੈਲੋ ਮਾਸਟਰ। Hoshiarpur ਦੇ ਹੜ੍ਹ ਪੀੜਤ ਇਲਾਕਾ ਜਿਹੜਾ ਆ, ਗੱਲ ਕਰੀਏ ਤਾਂ ਟਾਂਡਾ, ਦਸੂਆ, ਮੁਕੇਰੀਆਂ, ਤਲਵਾੜਾ, ਕਿਉਂਕਿ ਤਲਵਾੜਾ ਜਿਹੜਾ ਪੌਂਗ ਡੈਮ ਆ ਉੱਤਾ ਪਾਣੀ ਜਿਹੜਾ ਆ, ਜਾਂ ਆਪਾਂ ਕਹਿ ਸਕਦੇ ਪਾਣੀ ਦਾ ਪੱਧਰ ਵੱਧ ਗਿਆ, ਥੋੜਾ ਥੋੜਾ ਕਰਕੇ ਛੱਡਿਆ ਜਾ ਰਿਹਾ BBMB ਵੱਲੋਂ। ਤੇ ਉਹ ਜਦੋਂ ਪਾਣੀ ਛੱਡਦੇ ਹਨ ਤਾਂ ਇਹ ਪ੍ਰਭਾਵਿਤ ਜਿਹੜੇ ਇਲਾਕੇ ਨੇ, ਆਪਾਂ ਕਹਿੰਦੇ ਨਿਚਲੇ ਇਲਾਕੇ ਆ, ਉਹ ਕਾਫੀ ਪ੍ਰਭਾਵਿਤ ਹੁੰਦੇ ਆ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਇਹ ਤਸਵੀਰਾਂ ਜਿਹੜੀਆਂ ਨੇ ਟਾਹਲੀਵਾਲਾ ਪਿੰਡ ਪੈਂਦਾ ਪਿਆ ਆ, ਟਾਂਡੇ ਤੋਂ ਇਹ ਕਮ ਸੇ ਕਮ 18 ਤੋਂ 20 ਕਿਲੋਮੀਟਰ ਦੀ ਦੂਰੀ ਤੇ ਹੈ। ਪੂਰੀ ਤਰ੍ਹਾਂ ਨਾਲ ਇਹ ਇਲਾਕਾ ਉਸ ਪਾਣੀ ਦੀ ਚਪੇਟ 'ਚ ਆ ਚੁੱਕਾ ਹੈ। ਜਿਵੇਂ ਕਿ ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਹੋ, ਕੋਈ ਵੀ ਤੁਹਾਨੂੰ ਫਸਲ ਨਜ਼ਰ ਨਹੀਂ ਆ ਰਹੀ ਹੈ। ਕਾਰਨ ਕੀ ਹੈ? ਪਾਣੀ ਦੇ ਵਿੱਚ ਫਸਲ ਪੂਰੀ ਤਰ੍ਹਾਂ ਨਾਲ ਡੁੱਬ ਚੁੱਕੀ ਹੈ ਔਰ ਬਰਬਾਦ ਹੋ ਚੁੱਕੀ ਹੈ। ਇਸ ਇਲਾਕੇ ਦੇ ਵਿੱਚ ਆਪਾਂ ਗੱਲ ਕਰੀਏ ਫਸਲ ਦੀ ਤਾਂ ਫਸਲ ਜਿਹੜਾ ਝੋਨਾ ਤੇ ਗੰਨੇ ਦੀ ਆਪਾਂ ਕਹਿ ਸਕਦੇ ਕਮਾਦ ਜਿਹੜਾ ਆ ਇੱਧਰ ਲਗਾਇਆ ਜਾਂਦਾ ਹੈ। ਔਰ ਇੰਨਾ ਪਾਣੀ ਦਾ ਜਿਹੜਾ ਪੱਧਰ ਵੱਧ ਚੁੱਕਾ ਹੈ, ਆਪਾਂ ਕਹਿ ਸਕਦੇ ਇੱਥੋਂ ਜਦੋਂ ਐਂਟਰੀ ਕਰਦੇ ਆ 4 ਫੁੱਟ ਤੋਂ ਸ਼ੁਰੂ ਹੋ ਜਾਂਦਾ ਆ ਤੇ 10 ਫੁੱਟ ਤੱਕ ਜਿਹੜਾ ਪਾਣੀ ਆ ਉਹ ਇੰਨਾ ਡੂੰਘਾਈ ਆ ਉਹਦੇ ਵਿੱਚ ਜਾਂਦੇ ਆ ਕਿਸ਼ਤੀਆਂ ਰਾਹੀਂ, ਜਾਂ ਆਪਾਂ ਕਹਿ ਸਕਦੇ ਆ ਟਿਊਬ ਜਿਹੜੇ ਆ ਟਰੱਕਾਂ ਦੀ ਜਾਂ ਟਰਾਲੀਆਂ ਦੇ ਟਾਇਰ ਆ, ਉਹਨਾਂ ਦੀ ਟਿਊਬ ਜਿਹੜੀ ਆ ਉਹਨਾਂ ਦੇ ਥਰੂ ਉੱਥੇ ਜਾਂਦੇ ਆ ਜੋ ਕੋਈ ਕੀਮਤੀ ਸਮਾਨ ਹੈ। ਹਾਲਾਤ ਬੜੇ ਮਾੜੇ ਨੇ, ਗੱਲਬਾਤ ਕਰਦੇ ਆ ਇਹ ਪਿੰਡ ਵਾਸੀਆਂ ਦੇ ਨਾਲ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਬੇਗੋਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਨਰਲ ਸਕੱਤਰ, ਜ਼ਿਲ੍ਹਾ Hoshiarpur.
ਅੱਛਾ, ਇਸ ਪਿੰਡ ਦੇ ਹੀ ਹੋ?
ਹਾਂਜੀ, ਇੱਥੇ ਜ਼ਮੀਨ ਹੈ ਸਾਡੀ ਇੱਧਰ।
ਅੱਛਾ ਜੀ।
ਹਾਂਜੀ।
ਤੇ ਆ ਪਾਣੀ ਜਿਹੜਾ ਆਇਆ ਆ, ਕਿੰਨਾ ਕੁ ਪ੍ਰਭਾਵ ਪਿਆ ਇਸ ਪਾਣੀ ਦਾ?
ਇਹਨੇ ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਕੀਤਾ।
ਹਾਂਜੀ।
ਝੋਨੇ ਜਿਹੜੇ ਮਾਰ ਦਿੱਤੇ ਆ, ਗੰਨਾ ਵੀ ਇਹਦੇ ਨਾਲ ਖਰਾਬ ਹੋ ਗਿਆ ਤੇ ਕਿਸਾਨਾਂ ਦੀਆਂ ਪਹਿਲੇ ਹਾਲਤਾਂ ਮਾੜੀਆਂ ਵਾ।
ਹੂੰ।
ਤੇ ਕਰੋੜਾਂ ਰੁਪਈਏ ਜਿਹੜੇ ਇਹ MP MLA ਆ ਗ੍ਰਾਂਟਾਂ ਲੈਂਦੇ ਆ ਦਰਿਆਵਾਂ ਦੇ ਨਾਂ ਤੇ, ਇਹ ਕਿਸੇ ਦਰਿਆ ਦੀ ਜਿਹੜੀ ਆ ਉਹ ਖਲਾਈ ਨਹੀਂ, ਕਿਤੇ ਛੰਗਾਈ ਨਹੀਂ, ਕਿਤੇ ਸਫਾਈ ਨਹੀਂ ਹੋਈ। ਉਹ ਸਫਾਈ ਨਾ ਹੋਣ ਕਰਕੇ ਪਾਣੀ ਦੀ ਸਾਰੀ ਜਿਹੜੀ ਡਾਫ ਲੱਗੀ ਆ ਹਰੀਕੇ ਤੋਂ ਲੈ ਕੇ ਪਿੱਛੇ ਤੱਕ, ਜਿੰਨੇ ਵੀ ਪੁਲ ਆ, ਬਿਆਸ ਵਾਲਾ ਪੁਲ ਆ, ਗੋਇੰਦਵਾਲ ਸਾਹਿਬ ਵਾਲਾ ਪੁਲ ਆ, ਆ ਪਿੱਛੇ ਹਰਗੋਬਿੰਦਪੁਰ ਵਾਲਾ ਪੁਲ ਆ, ਉਹ ਸਾਰੇ ਪੁਲ ਜਿਹੜੇ ਆ ਉਹ ਇਹਨਾਂ ਦੇ ਦਰੇ ਜਿਹੜੇ ਉਹ ਬੰਦ ਹੋਏ ਪਏ ਆ, ਪਾਣੀ ਦਾ ਨਿਕਾਸ ਹੈ ਨਹੀਂਗਾ।
ਹੂੰ ਹੂੰ ਹੂੰ
ਤੇ ਜਿਹੜਾ ਵੱਡਾ ਹੈਡ ਆ ਹਰੀਕੇ ਵਰਕਸ ਵਾਲਾ, ਉਹ ਹਜ਼ਾਰਾਂ ਹੀ ਏਕੜ ਜ਼ਮੀਨ ਆ ਉੱਥੇ ਇਹਨਾਂ ਨੇ ਡੱਬ ਕੀਤੀ ਜਿਹੜੀ।
ਹੂੰ।
ਪਰ ਉਹਦੇ 'ਚ ਪਾਣੀ ਡੈਂਪ ਨਹੀਂ ਆ ਰਿਹਾ। ਉਹਦੇ ਕਾਈ ਕਾਨਾ ਸਰਵਾੜ ਇੰਨਾ ਉੱਚਾ ਵੱਧ ਗਿਆ ਵਾ ਕਿ ਜਿਹੜਾ ਬਿਆਸ ਦਰਿਆ ਦਾ ਉੱਥੇ ਜਾ ਕੇ ਛੋਟਾ ਜਿਹਾ ਨਾਲਾ ਬਣ ਜਾਂਦਾ।
ਨਿਕਾਸੀ ਘੱਟ,
ਉਹ ਨਿਕਾਸੀ ਹੈ ਹੀ ਨਹੀਂ ਉੱਥੇ। ਉਹਦਾ ਕਾਰਨ ਹੀ ਸਾਰਾ ਇਹ ਪਾਣੀ ਜਿਹੜਾ ਵਾ ਇਹ ਰੁਕਿਆ ਵਾ। ਸਰਕਾਰਾਂ ਇਹਨਾਂ ਵੱਲ ਧਿਆਨ ਨਹੀਂ ਦਿੰਦੀਆਂ, ਸਰਕਾਰਾਂ ਇਹਦੀਆਂ ਜ਼ਿੰਮੇਵਾਰ ਆ। ਅਸੀਂ ਆਨੇ ਵੀ ਸਰਕਾਰਾਂ ਇਹਦੀ ਹੁਣ ਗਰਦੌਰੀ ਕਰਨ ਤੇ ਇਹਨਾਂ ਦੇ ਝੋਨਿਆਂ ਦੇ ਜਾਂ ਗੰਨਾ ਖਰਾਬ ਉਹਦਾ ਮੁਆਵਜ਼ਾ ਦੇਣ ਹੜ੍ਹ ਪੀੜਤਾਂ ਨੂੰ। ਇਹਦੇ ਨਾਲ ਹੀ ਵੇਖ ਲਓ ਬਈ ਕਿੰਨੇ ਦਿਨ ਹੋ ਗਏ ਲੋਕ ਧੁੱਸੀ ਤੇ ਬੈਠੇ ਆ, ਪੱਠੇ ਕਿਸੇ ਦੇ ਨਹੀਂ ਰਹਿ ਗਏ, ਤੂੜੀਆਂ ਖਰਾਬ ਹੋ ਗਈਆਂ, ਮੂਸਲਾ ਰੁੜ ਗਏ ਆ। ਕੋਈ ਇੱਥੇ ਆਇਆ ਨਹੀਂ ਗਾ MLA, ਕੋਈ MP, ਕਿਸੇ ਨੇ ਇੱਥੇ ਆ ਕੇ ਕੋਈ ਜਿਹੜੀ ਖੁਰਾਕ ਨਹੀਂ ਲਿਆਂਦੀ ਡੰਗਰਾਂ ਵਾਸਤੇ, ਕੋਈ ਫੀਡ ਨਹੀਂ ਲਿਆਂਦੀ, ਕਿਸੇ ਨੇ ਤੂੜੀ ਨਹੀਂ ਲਿਆਂਦੀ, ਕਿਤੇ ਪੱਠਾ ਨਹੀਂ ਲਿਆ, ਸਾਰਾ ਕੁਝ ਤੇ ਬਰਬਾਦ ਹੋ ਗਿਆ। ਪਰ ਸਰਕਾਰ ਇੱਧਰ ਧਿਆਨ ਨਹੀਂ ਦੇ ਰਹੀ। ਪਿਛਲੇ ਸਾਲ ਹੀ ਸਰਕਾਰ ਨੇ ਕਿਸੇ ਨੂੰ ਮੁਆਵਜ਼ਾ ਦਿੱਤਾ ਤੇ ਕਿਸੇ ਨੂੰ ਨਹੀਂ ਦਿੱਤਾ।
ਬਿਲਕੁਲ।
ਤੇ bhagwant mann ਦੀ ਸਰਕਾਰ ਦਾ ਤੁਹਾਨੂੰ ਅੱਗੇ ਪਤਾ ਵੀ ਜਿੰਨੀ ਕੁ ਵਧੀਆ ਸਰਕਾਰ ਆ ਇਹ, ਵੀ ਚੰਡੀਗੜ੍ਹ ਤੋਂ ਆ ਕੇ ਤੇ ਹਰਗੋਬਿੰਦਪੁਰ ਤੋਂ ਇੱਕ ਬੰਦਾ ਹੜ੍ਹ ਪੀੜਤ ਨੂੰ ਕੱਢ ਲੈਣਾ ਤੇ ਦੁਨੀਆ ਦੇ ਚ ਵਾਹ ਵਾਹ ਖੱਟਣੀ ਵੀ ਵੇਖੋ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਬੰਦੇ ਕੱਢ ਰਿਹਾ ਵਾ। ਪਰ ਥੱਲੇ ਗਰਾਊਂਡ ਲੈਵਲ ਤੇ ਜਿਹੜਾ ਵਾ ਕੁਛ ਨਹੀਂ ਹੈਗਾ, ਲੋਕਾਂ ਦੀਆਂ ਹਾਲਤਾਂ ਬਹੁਤ ਮਾੜੀਆਂ ਵਾ। ਇਹਨਾਂ ਨੂੰ ਆਹ ਹੜ੍ਹ ਪੀੜਤ ਵੇਖ ਕੇ ਕਿਸਾਨਾਂ ਦੇ ਕਰਜ਼ੇ ਮਾਫ ਕਰਨੇ ਚਾਹੀਦੇ ਆ, ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ, ਇਹਨਾਂ ਦੀਆਂ ਗਰਦੌਰੀਆਂ ਸਮੇਂ ਸਿਰ ਜਿਹੜੀਆਂ ਉਹ ਕਰਨੀਆਂ ਚਾਹੀਦੀਆਂ। ਅਗਰ ਨਹੀਂ ਕਰਨਗੇ ਤੇ ਫਿਰ ਇਹ ਚੀਜ਼ ਤੇ ਅਸੀਂ ਜਿਹੜਾ ਵਾ ਉਹ ਸੰਘਰਸ਼ ਕਰਾਂਗੇ, ਇਹ ਤੇ ਲੜਾਈ ਲੜਾਂਗੇ ਅਸੀਂ। ਉਹਦਾ ਹਰੀਕੇ ਹੈੱਡ ਵਰਕਸ ਜਾਮ ਆ, ਉਹ ਤੇ ਲੜਾਈ ਲੜਾਂਗੇ ਆਪਣਾ ਕਪੂਰਥਲਾ ਦੇ ਹੁਸ਼ਿਆਰਪੁਰ ਜ਼ਿਲ੍ਹਾ ਰਲ ਕੇ। ਉਹਦੇ ਦਰਿਆਵਾਂ ਦੇ ਪੁਲ ਜਾਮ ਹੋਇਆ, ਉਹ ਐਰਕੀ ਨੁਕਸਾਨ ਅੱਗੇ ਤੋਂ ਨਹੀਂ ਹੋਣ ਦਿਆਂਗੇ, ਤੇ ਵੱਡਾ ਸੰਘਰਸ਼ ਕਰਾਂਗੇ। ਸੜਕਾਂ ਜਾਮ ਕਰਨੀਆਂ ਪਈਆਂ, ਰੇਲਾਂ ਜਾਮ ਕਰਨੀਆਂ ਪਈਆਂ, ਉੱਥੋਂ ਤੱਕ ਵੀ ਅਸੀਂ ਆਪਣੀ ਸੂਬਾ ਕਮੇਟੀ 'ਚ ਗੱਲ ਰੱਖ ਕੇ ਤੇ ਇਹਦਾ ਜਿਹੜਾ ਵਾ ਦਰਿਆ ਦਾ।
ਅੱਛਾ, ਗੱਲ ਜੇ ਆਪਾਂ ਕਰੀਏ ਪਿੰਡਾਂ ਦੀ, ਇਲਾਕਿਆਂ ਦੀ, ਜਾਂ ਕਿੰਨੀ ਕੁ ਜ਼ਮੀਨ ਆ ਜਿਹੜੀ ਇਸ ਮਤਲਬ ਮਾੜ ਦੀ ਆਪਾਂ ਕਹਿ ਸਕਦੇ ਬਾੜ ਦੀ ਕਵਰ ਹੇਠ ਆ ਗਈ?
ਇਹਦੀ ਤੇ ਆਪਾਂ ਗਿਣਤੀ ਨਹੀਂ ਕਰ ਸਕਦੇ, ਹਜ਼ਾਰਾਂ ਹੀ ਏਕੜ ਆ। ਆ ਤੁਸੀਂ ਐਂ ਤੁਰੇ ਜਾਓ ਨਾਲ ਨਾਲ ਢਿਲਵਾਂ ਤੱਕ, ਇਸ ਤਰ੍ਹਾਂ ਪਾਣੀ ਤੁਸੀਂ ਦੇ ਨਾਲ ਲੱਗਾ ਤੇ ਥੋੜੇ ਥੋੜੇ ਝੋਨੇ ਲੋਕਾਂ ਦੇ ਬੰਨੇ ਬੰਨੇ ਕਿਨਾਰੇ ਵਾਲੇ ਜਿਹੜੇ ਆ ਉਹ ਬਚੇ ਆ, ਬਾਕੀ ਸਾਰੇ ਝੋਨੇ ਜਿਹੜੇ ਆ ਉਹ ਡੁੱਬ ਚੁੱਕੇ ਆ। ਇੱਧਰ ਪਿੱਛੇ ਤੁਸੀਂ ਵੇਖ ਲਓ, ਇਸੇ ਤਰ੍ਹਾਂ ਹੀ ਆ ਦਸੂਹੇ ਤੱਕ ਆ ਮਿਆਣੀ ਪਿੰਡ ਆ, ਉਹ ਡੁੱਬਾ ਪਿਆ ਵਾ। ਉਹ ਤੋਂ ਪਿੱਛੇ ਗੰਧੂ ਵਾਲੇ ਆ, ਸਾਰਿਆਂ ਦੇ ਨੁਕਸਾਨ ਹੋਏ ਪਏ ਆ। ਕੱਲ੍ਹ ਆ ਗੰਧੂਵਾਲ ਦੇ ਕਿਸਾਨ ਜਿਹੜੇ ਰੜੇ ਮੰਡਦੇ, ਇਹ ਆਪ ਬੋਰੇ ਭਰ ਭਰ ਕੇ ਤੇ ਉਹ ਬੰਨ ਬੰਨ੍ਹਦੇ ਰਹੇ ਆ। ਗੰਧੂਵਾਲ ਵਾਲਿਆਂ ਨੇ ਵੀ ਬੱਧਾ ਵਾ ਬੰਨ ਆਪ, ਉੱਥੇ ਕੋਈ ਸਰਕਾਰ ਦਾ ਅਧਿਕਾਰੀ ਨਹੀਂ ਗਾ ਪਹੁੰਚਿਆ। ਜਦ ਕਿ ਉਹ ਨਾ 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 ਨਾ, ਇਹਨਾਂ ਦੀ ਕੋਈ ਜ਼ਿੰਮੇਵਾਰੀਆਂ ਨਹੀਂ, ਸਿਰਫ ਬਿਆਨਬਾਜ਼ੀਆਂ ਹੀ ਨੇ ਇਹਨਾਂ ਦੀਆਂ।
ਸਰਕਾਰ ਪ੍ਰਸ਼ਾਸਨ ਦਾ ਕੁਝ ਨਹੀਂ, ਸਿਰਫ ਭਰੋਸਾ ਹੀ ਆ। ਤੁਸੀਂ ਵੀ ਇਸ ਇਲਾਕੇ ਦੇ ਆ, ਕੀ ਆ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਇੱਥੇ?
ਸਰ, ਅਸੀਂ ਲੋਕਲ ਇੱਥੇ ਪੱਤਰਕਾਰ ਵੀ ਹਾਂ, ਲੋਕਲ ਕਿਸਾਨ ਵੀ ਅਸੀਂ। ਸਾਡੀਆਂ ਜ਼ਮੀਨਾਂ ਇੱਧਰ ਏਰੀਏ ਦੇ ਵਿੱਚ ਪੈਂਦੀਆਂ, ਸਾਡੀ ਰਿਸ਼ਤੇਦਾਰੀ ਵੀ ਇੱਧਰ ਪੈਂਦੀ ਆ। ਇਸ ਟਾਈਮ ਸਾਡੇ ਹਾਲਾਤ ਇਦਾਂ ਦੇ ਹੋ ਗਏ ਸਾਡੇ ਰਿਸ਼ਤੇਦਾਰਾਂ ਦੇ। ਦੇਖ ਲਓ, ਆਹ ਏਰੀਆ ਦੇਖੋ ਕਿੰਨਾ ਪ੍ਰਭਾਵਿਤ ਹੋਇਆ ਪਿਆ ਆ। ਸਰਕਾਰ ਦੁਹਾਈਆਂ ਲਾਉਂਦੀ ਰਹਿ ਗਈ ਕਿ ਧੂਸੀ ਬੰਨ ਦੇਖ ਲਓ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨੇ ਜਾ ਕੇ ਕਿਸੇ ਨੇ ਧੂਸੀ ਬੰਨ ਨਹੀਂ ਦੇਖਿਆ। ਚਲੋ ਇੱਥੇ ਤਾਂ ਲਾ ਲਓ ਕਿ ਧੂਸੀ ਇਹਨਾਂ ਨੇ ਵਿੱਚੋਂ ਜਿਹੜਾ ਦਰਿਆ ਦੇ ਵਿੱਚ ਲਾਓ ਜਿਹੜੇ ਟਿੱਬੇ ਵੱਜੇ ਹੁੰਦੇ ਆ, ਲੋਕੀ ਉਹਦੇ ਤੇ ਵਾਹੀ ਕਰਨ ਲੱਗ ਪਏ। ਜੇ ਉਹੋ ਹੀ ਸਾਫ਼ ਹੋ ਜਾਣ, ਨਿਕਾਸੀ ਗਾਂਹ ਤੋਂ ਗਾਂਹ ਤੁਰੀ ਜਾਵੇ, ਸਾਡੀਆਂ ਫਸਲਾਂ ਤੇ ਬਚ ਜਾਣ।
ਪਨੀਰੀ ਤੋਂ ਲੈ ਕੇ ਹੁਣ ਤੱਕ ਸਾਡਾ ਘੱਟੋ ਘੱਟ ਕਿੱਲੇ ਤੇ 30-30 ਹਜ਼ਾਰ ਰੁਪਏ ਠੇਕਾ 'ਚ ਉਹ ਖਰਚਾ ਹੀ ਚੜ ਗਿਆ ਆ। ਤੇ ਜੇ ਅਸੀਂ ਕਮਾਦ ਦੀ ਗੱਲ ਕਰੀਏ, ਕਮਾਦ ਨੂੰ ਜੜ ਪੈ ਜਾਣੀ ਆ। ਜਦੋਂ ਜੜ ਪੈ ਗਈ ਤੇ ਜਦੋਂ ਅਸੀਂ ਲੈ ਕੇ ਜਾਣਾ ਮਿੱਲਾਂ 'ਚ ਤੇ ਉਹਨਾਂ ਨੇ ਵੀ ਕਾਟ ਲਾਉਣੀ ਆ, ਮਾਰੇ ਫਿਰ ਅਸੀਂ ਕਿਸਾਨ ਹੀ ਜਾਣੇ ਆ। ਨਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਸਾਡੀ ਸਾਰ ਲੈ ਰਿਹਾ ਆ। ਜੇ ਆ ਰਹੇ ਆ ਤੇ ਸਿਰਫ ਤਹਿਸੀਲਦਾਰ ਸਾਹਿਬ ਆ ਰਹੇ, ਐਸਡੀਐਮ ਸਾਹਿਬ ਆ ਰਹੇ ਆ, ਜਿੰਨੀ ਕੁ ਉਹਨਾਂ ਦੀ ਸਮਰੱਥਾ ਆ ਓਨਾ ਕੁ ਸਾਨੂੰ ਕਹਿ ਰਹੇ ਆ। ਤੇ ਜੇ ਗੱਲ ਕਰੀਏ ਕਿ ਸਾਨੂੰ ਚੀਜ਼ਾਂ ਇੱਥੇ ਨਾ ਕੋਈ ਡੰਗਰਾਂ ਨੂੰ ਤੂੜੀ ਅਜੇ ਤੱਕ ਆਈ ਸਰਕਾਰ ਵੱਲੋਂ ਕੋਈ ਮੁਹੱਈਆ ਕਰਾਈ ਗਈ, ਨਾ ਕੋਈ ਪੱਠਾ ਮੁਹੱਈਆ ਕਰਾਇਆ ਗਿਆ। ਮਤਲਬ ਲਾ ਲਓ ਕਿ ਸਰਕਾਰ ਵੱਲੋਂ 0% ਹੀ ਆ। ਲੋਕ ਜੋ ਕਰ ਰਹੇ ਆਪਣੇ ਲੈਵਲ ਤੇ ਕਰ ਰਹੇ ਆ। ਜੇ ਗੱਲ ਕਰੀਏ ਅਸੀਂ ਉੱਥੇ ਜਿਹੜਾ ਰੜੇ ਦੇ ਨਾਲ ਤੁਸੀਂ ਦੇਖਿਆ ਹੋਣਾ ਪਿਛਲੀ ਵਾਰੀ ਧੁੱਸੀ ਟੁੱਟੀ ਸੀਗੀ, ਲੋਕ ਆਪ ਫੋਨ ਕਰਕੇ ਸੱਦਣ ਦੇ PW ਜਾਂ ਡਰੇਨ ਅਫਸਰ ਜਿਹੜੇ ਆ ਉਹਨਾਂ ਨੂੰ ਤਾਂ ਸਰਕਾਰ ਦੁਹਾਈਆਂ ਲਾਉਣ ਦੀ ਕਦੋਂ ਦੀ, ਜਾ ਕੇ ਧੂਸੀ ਬੰਨ ਦੇਖ ਲਓ। ਤੁਸੀਂ ਦੇਖਿਆ ਨਾ ਜਿਹੜਾ 2023 ਚ ਧੂਸੀ ਬੰਨ ਟੁੱਟਾ ਸੀਗਾ ਉੱਥੇ ਉਹ ਮਕੇਰੀਆਂ ਤੋਂ ਥੱਲੜੇ ਪਾਸੇ ਮੰਡ 'ਚ, ਉਹ ਨਹੀਂ ਇਹਨਾਂ ਨੇ ਬੰਨਿਆ। ਤੁਸੀਂ ਇਹ ਦੱਸੋ ਕਿ ਅਫਸਰ ਇਹਨਾਂ ਤੇ ਬੈਠੇ ਕਿੱਥੇ ਆ ਤੇ ਕਿੱਥੇ ਦੇਖ ਰਹੇ ਅਫਸਰਾਂ ਦੀ ਨਿਗਰਾਨੀ? ਇਹੋ ਜਿਹੇ ਅਫਸਰਾਂ ਤੇ ਕਾਰਵਾਈ ਕਰਨ ਦਾ ਸਾਨੂੰ ਵੀ ਪਤਾ ਲੱਗੇ ਨਾ।
ਇੱਕ ਜਿਹੜਾ ਬੰਨ ਬਣਾਇਆ ਜਾ ਰਿਹਾ, ਉਹ ਜਾਣਕਾਰੀ ਦੇ ਮੁਤਾਬਕ ਪਿੰਡ ਵਾਸੀ ਇਲਾਕੇ ਵਾਲੇ ਜਿਹੜੇ ਆ ਉਹ ਖੁਦ ਆਪਣੀ ਯਾਨੀ ਕਿ ਲੇਬਰ ਵੀ ਆਪਣੀ ਹੈ, ਖਰਚਾ ਵੀ ਆਪਣਾ, ਸਾਰਾ ਕੁਝ ਆਪਣਾ, ਸਰਕਾਰ ਜਾਂ ਪ੍ਰਸ਼ਾਸਨ ਦਾ ਕੋਈ ਹੱਕ ਨਹੀਂ।
ਲੋ ਜੀ, ਆਪ ਤੁਹਾਨੂੰ ਉਹੀ ਗੱਲ ਲੱਗੇ ਦੱਸਣ, ਗੰਦੂਵਾਲ ਤੇ ਜਿਹੜੀ ਫਤਿਹਕੁਲੇ ਨੂੰ ਕੋਲੋਂ ਗਾਂਹ ਨੂੰ ਪੈਂਦੀ ਆ, ਪਿਛਲੀ ਵਾਰ 2023 ਚ ਪ੍ਰਸ਼ਾਸਨ ਨੇ ਵੱਡੇ ਵੱਡੇ ਦਾਅਵੇ ਕਰਤੇ, ਸਰਕਾਰ ਨੇ ਕਰਤੇ ਕਿ ਅਸੀਂ ਬੰਨ ਤੁਹਾਡਾ ਨਾਲ ਬਣਾ ਦਾਂਗੇ ਘੱਟੋ ਘੱਟ 2.5-3 ਕਿਲੋਮੀਟਰ, ਕਿ ਤੁਹਾਡਾ ਇੰਨਾ ਕੁ ਏਰੀਆ ਬਚ ਜਾਏਗਾ। ਉਹ ਨਹੀਂ ਵੱਜਾ। ਜਦੋਂ ਪਾਣੀ ਉਤਰ ਗਿਆ ਇਹਨਾਂ ਨੂੰ ਵਾਅਦਾ ਭੁੱਲ ਗਿਆ। ਹੁਣ ਲੋਕ ਆਪ ਲੱਗੇ ਉੱਥੇ, ਕੋਈ ਕਹੀ ਜਾਂਦੇ ਆ ਪਰ ਲੋਕ ਆਪ ਹੀ ਲੱਗੇ ਆ ਸਾਰੇ। ਜੇ ਲਾ ਲਓ ਇਹ ਤਾਂ ਮੰਡ ਦਾ ਏਰੀਆ, ਇੱਥੇ ਲੋਕ ਨੌਜਵਾਨ ਹੈਗੇ ਆ ਜੇ ਚਾਰ, ਤੇ ਜੇ ਕਿਤੇ ਕੱਲ ਨੂੰ ਸ਼ਹਿਰ 'ਚ ਮੁਸੀਬਤ ਪੈ ਗਈ ਫੇਰ ਉੱਥੋਂ ਦਿਹਾੜੀਦਾਰ ਲੱਭਣ ਜਾਣਗੇ। ਕੀਤਾ ਤਾਂ ਇਹਨਾਂ ਨੇ ਸ਼ਹਿਰਾਂ 'ਚ ਵੀ ਇਦਾਂ ਆ, ਪੁੱਡੇ ਲੋਕਾਂ ਦੇ ਪਾਸ ਕਰੀ ਗਏ ਕਲੋਨੀਆਂ ਦੇ, ਰਾਹ ਕੋਈ ਛੱਡਿਆ ਨਹੀਂ ਪਾਣੀ ਵਾਸਤੇ। ਜੇ ਅਸੀਂ ਗੱਲ ਕਰੀਏ ਤਾਂ ਪਾਣੀ ਚੌਹਾਲ ਡੈਮ ਤੋਂ ਕੋਈ ਪਤਾ ਨਹੀਂ ਕਦੋਂ ਚੜ ਜੇ ਜਾਂ ਨੰਗਲ ਡੈਮ ਦਾ, ਉਹਦਾ ਪਾਣੀ ਕਿੱਧਰ ਨੂੰ ਜਾਏਗਾ ਫਿਰ?
ਕਿੰਨੇ ਕੁ ਪਿੰਡ ਆ ਜਿਹੜੇ ਇਸ ਪ੍ਰਭਾਵਿਤ, ਜੇ ਆਪਾਂ ਟਾਂਡੇ ਦੀ ਗੱਲ ਕਰਦੇ ਆ ਇਸ ਵੇਲੇ ਤੁਹਾਡੇ ਕਿੰਨੇ ਕੁ ਪਿੰਡ ਆ, ਕਿਹੜੇ ਕਿਹੜੇ ਪਿੰਡ ਆ?
ਸਰ ਸਾਡਾ ਲਾ ਲਓ ਅਬਦੁੱਲਾਪੁਰ, ਉਹ ਵੀ ਇਸ ਟਾਈਮ ਪੂਰਾ ਪ੍ਰਭਾਵਿਤ, ਉਹ ਤਾਂ ਲਪੇਟ ਚ ਆ ਗਿਆ ਉਹਨਾਂ ਦਾ, ਤਾਂ ਸਮਝ ਲਓ ਸਾਰਾ ਕੁਝ ਖਤਮ ਹੀ ਆ। ਗਾਂਹ ਆ ਜਾਓ ਜੀ ਫਤਾਗੁੱਲਾ, ਗੰਦੂਵਾਲ, ਰੜਾ ਮੰਡ ਲਾ ਲਓ, ਟਾਹਲੀ ਮੰਡ ਲਾ ਲਓ, ਸਾਡਾ ਬੱਲਾ ਮੰਡ ਲਾ ਲਓ, ਸਭ ਪ੍ਰਭਾਵਿਤ ਹੀ ਆ। ਤੁਸੀਂ ਮੇਰੇ ਖਿਆਲ ਨਾਲ ਤੁਹਾਡੀ ਟੀਮ ਨੂੰ 2-2.5 ਘੰਟੇ ਹੋ ਗਏ ਹੋਣੇ ਪਹੁੰਚਿਆਂ ਨੂੰ। ਹੁਣ ਇਹ ਸਮਰੱਥਾ ਆ ਗਈ, ਲੋਕ ਕੀ ਸਰਕਾਰ ਤੋਂ ਉਮੀਦ ਛੱਡ ਚੁੱਕੇ ਆ। ਸਰਕਾਰ ਨੂੰ ਜਾਗਣਾ ਚਾਹੀਦਾ ਕਿ ਲੋਕਾਂ ਦਾ ਵਿਸ਼ਵਾਸ ਬਣਾ ਕੇ ਰੱਖੇ। ਜੇ ਉਹ ਨਹੀਂ ਬਣਾਉਣਗੇ ਅਗਲੇ ਨਤੀਜਿਆਂ ਦੇ ਵਿੱਚ ਨਤਾਰੇ ਜਾਣਗੇ ਫਿਰ।
ਬਿਲਕੁਲ ਬਿਲਕੁਲ। ਸੋ ਇਹ ਗੱਲਬਾਤ ਤੁਸੀਂ ਸੁਣ ਰਹੇ ਆ, ਮੈਂ ਤੁਹਾਨੂੰ ਦਿਖਾ ਰਿਹਾ ਵੀ ਹੁਣ ਅਸੀਂ ਜਦੋਂ ਗੱਲਬਾਤ ਸ਼ੁਰੂ ਕੀਤੀ ਹੈ ਤੇ ਪਿੰਡ ਦੇ ਜਿਹੜੇ ਲੋਕ ਨੇ, ਪਿੰਡ ਵਾਸੀ ਨੇ, ਹੌਲੀ ਹੌਲੀ ਜਿਹੜੀ ਹੈ ਉਹਦੀ ਮਾਤਰਾ ਵੱਧਦੀ ਜਾ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਆਸ ਰੱਖ ਕੇ ਬੈਠੇ ਆ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਦੀ ਮਦਦ ਲਈ ਜਾਂ ਕਹੇ ਅਵਤਾਰ ਰੂਪ ਧਾਰਨ ਕਰਕੇ ਇੱਥੇ ਪਹੁੰਚੇ, ਕੋਈ ਮਦਦ ਕਰੇ ਕਿਸੇ ਤਰ੍ਹਾਂ ਦੀ ਵੀ ਹੈ। ਜਿਵੇਂ ਕਿ ਦੱਸਿਆ ਗਿਆ ਹੈ, ਕੋਈ ਪੱਠਿਆਂ ਦਾ ਕੋਈ ਅਰੇਂਜਮੈਂਟ ਨਹੀਂ ਹੈ, ਕੋਈ ਤੂੜੀ ਦਾ ਅਰੇਂਜਮੈਂਟ ਨਹੀਂ ਹੈ। ਚਲੋ ਫਸਲ ਦਾ ਜੋ ਹੈਗਾ ਉਹ ਨੁਕਸਾਨ ਤਾਂ ਹੈ ਹੀ, ਉਹ ਤਾਂ ਬਾਅਦ ਚ ਦੀ ਗੱਲਾਂ ਨੇ ਕਿ ਮੁਆਵਜ਼ਾ ਮਿਲਦਾ ਕਿ ਨਹੀਂ ਮਿਲਦਾ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਪਿੰਡ ਵਾਸੀ ਹੈ ਔਰ ਉੱਚੀ ਜਗ੍ਹਾ ਤੇ ਕੁਝ ਲੋਕ ਜਿਹੜੇ ਆ ਉੱਥੇ ਬੈਠੇ ਉਡੀਕ ਕਰ ਰਹੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਸ ਆਫਤਾ ਜਾਂ ਬਿਪਤਾ ਦੇ ਨਾਲ ਜਿਹੜਾ ਉਹ ਨਜਿੱਠਿਆ ਜਾਵੇ। ਹਾਂਜੀ ਸਰ, ਤੁਸੀਂ ਵੀ ਇੱਥੇ ਹੋ, ਕੀ ਕਹਿਣਾ ਚਾਹੁੰਦੇ ਹੋ ਵੀ ਇਦਾਂ ਦੀ ਜਿਹੜੀ ਆਫਤ ਆਈ ਹੈ, ਇਹ ਕਿੰਨਾ ਕੁ ਪਾਣੀ ਆ ਗਿਆ, ਕਿੰਨੇ ਕੁ ਡੂੰਘਾਈ?
ਹਾਂਜੀ, ਆਫਤ ਹਰ ਸਾਲ ਹੀ ਕਰ ਜਾਂਦੀ, ਥੋੜਾ ਬਹੁਤਾ ਨੁਕਸਾਨ ਤੇ ਹਰ ਸਾਲ ਹੀ ਕਰ ਜਾਂਦੀ, ਦਾ 2 ਸਾਲ ਤੇ ਬਹੁਤ ਕਰ ਦਿੱਤਾ, 23 ਚ ਤੇ ਹੁਣ 25 ਚ, ਤੇ ਬਹੁਤ ਨੁਕਸਾਨ ਕਰ ਦਿੱਤਾ ਜ਼ਿਮੀਂਦਾਰ ਦਾ।
ਹੂੰ ਅੱਛਾ, ਕਿੰਨਾ ਕਿੰਨਾ ਕੁ ਡੂੰਘਾ ਪਾਣੀ ਹੈ ਜਾ ਕੇ?
ਇਹ ਪਾਣੀ ਹੁਣ 8 ਤੋਂ 7, 8, 10 ਫੁੱਟ ਤੱਕ ਦੇ ਕਰੀਬ।
10 ਫੁੱਟ ਤੱਕ ਹੈਗਾ ਹੈ। ਤੇ ਇਹ ਉਤਰਨੇ ਨੂੰ, ਪਾਣੀ ਉਤਰਨੇ ਨੂੰ ਕੋਈ ਵੀ ਕਾਫੀ ਟਾਈਮ ਲੱਗੇਗਾ।
ਆ ਹੁਣ 11 12 ਦਿਨ ਹੋ ਗਏ ਨੇ ਚੜੇ ਨੂੰ, ਤੇ ਹੁਣ 11 12 ਦਿਨ ਲਹਿਣ ਨੂੰ ਲੱਗ ਜਾਣਗੇ।
ਹੂੰ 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 ਤੇ ਜੇ ਹੋਰ ਛੱਡ ਦਿੰਦੇ ਡੈਮ ਤੋਂ ਪਾਣੀ, ਕਿਉਂਕਿ ਪਾਣੀ ਦਾ ਲੈਵਲ ਤਾਂ ਪਹਿਲਾਂ ਹੀ ਖਤਰੇ ਤੋਂ ਹੀ ਪਾਰ ਹੋ ਰਿਹਾ।
ਆ ਚਲੋ ਫਿਰ ਜਿਹੜੀਆਂ ਮੋਟਰਾਂ ਬਚੀਆਂ ਨੇ ਸੁੱਕੇ, ਉਹ ਵੀ ਸੜ ਜਾਣਗੀਆਂ, ਉਹਨਾਂ ਤੇ ਵੀ ਪਾਣੀ ਚੜ ਜਾਏਗਾ ਕੋਠਿਆਂ 'ਚ।
ਹੂੰ ਹੂੰ ਕਾਫੀ ਨੁਕਸਾਨ ਹੈ ਆਪਾਂ।
ਕਾਫੀ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ।
ਤੇ ਜੇ ਹਾਂਜੀ ਹਾਂਜੀ, ਠੀਕ ਹੈ ਜੀ।
2-4 ਸਾਲ ਨਹੀਂ ਉੱਠਦਾ ਜ਼ਿਮੀਂਦਾਰ ਜੀ ਪਹਿਲਾਂ ਮਾਰਿਆ।
ਤੇ ਆਪਾਂ ਗੱਲ ਕਰਦੇ ਹਾਂ ਵੀ ਪੌਂਗ ਡੈਮ ਦੀ ਤਲਵਾੜੇ ਤੋਂ, ਕਿਉਂਕਿ ਉਹ ਲਗਾਤਾਰ ਪਾਣੀ ਦਾ ਲੈਵਲ ਜਿਹੜਾ ਆ ਉਹ ਵੱਧਦਾ ਜਾ ਰਿਹਾ ਹੈ। 1383 ਤੱਕ ਦਾ ਜਿਹੜਾ ਪਾਣੀ ਦਾ ਲੈਵਲ ਵੱਧ ਚੁੱਕਾ ਹੈ, ਉਹਦੀ ਜਿਹੜੀ ਕਪੈਸਿਟੀ ਹੈ 1400 ਤੱਕ ਹੈ। ਇਹਦਾ ਮਤਲਬ ਬਈ ਇਹ ਹੈ 1380 ਤੱਕ ਰਹਿਣਾ ਹੁੰਦਾ ਹੈ। 3 ਫੁੱਟ ਤੇ 0.6 ਜਿਹੜਾ ਆ ਉਹ ਖਤਰੇ ਦੇ ਨਿਸ਼ਾਨ ਤੋਂ ਪਾਣੀ ਵੱਧ ਚੁੱਕਾ ਹੈ। ਯਾਨੀ ਡੈਮ ਨੂੰ ਜਾਂ ਆਪਾਂ ਕਹਿ ਸਕਦੇ ਹਾਂ BBMB ਨੂੰ ਮਜਬੂਰੀ ਦੇ ਵਿੱਚ ਪਾਣੀ ਇਹ ਛੱਡਣਾ ਪੈਣਾ ਹੈ। ਅਗਰ ਨਹੀਂ ਪਾਣੀ ਛੱਡਿਆ ਜਾਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖਤਰਾ ਜਿਹੜਾ ਮੰਡਰਾ ਸਕਦਾ ਜਾਂ ਤੇਜ਼ੀ ਨਾਲ ਪਾਣੀ ਛੱਡਿਆ ਜਾ ਸਕਦਾ। ਜਦੋਂ ਤੇਜ਼ੀ ਨਾਲ ਪਾਣੀ ਛੱਡਾਂਗੇ ਤਾਂ ਤੁਹਾਨੂੰ ਦਿਖਾਲਦੇ ਹਾਂ। ਇਹ ਪਹਿਲਾਂ ਤਸਵੀਰ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਪਾਣੀ ਦੇ ਵਿੱਚ ਜਾਂਦੇ ਨੇ ਔਰ ਇਹ ਪਾਈਪ ਜਾਂ ਆਪਾਂ ਕਹਿ ਸਕਦੇ ਹਾਂ ਟਿਊਬ ਦੇ ਥਰੂ ਜਾ ਕੇ ਆਪਣਾ ਕੰਮਕਾਰ ਕਰਦੇ ਆ, ਦੂਸਰੇ ਖੇਤਾਂ ਤੱਕ ਪਹੁੰਚਦੇ ਆ ਜਾਂ ਕਿੱਦਾਂ ਆ। ਤੇ ਵੈਸੇ ਤਾਂ ਪਹੁੰਚਣਾ ਬਹੁਤ ਮੁਸ਼ਕਲ ਹੈ, ਮੋਟਰਾਂ ਨੂੰ ਕਾਫੀ ਨੁਕਸਾਨ ਹੋ ਚੁੱਕਾ ਹੈ। ਜਿਹੜੇ ਉੱਥੇ ਆਪਾਂ ਕਹਿ ਸਕਦੇ ਬਿਜਲੀ ਦੇ ਟਰਾਂਸਫਾਰਮਰ ਆ, ਉਹਨਾਂ ਨੂੰ ਨੁਕਸਾਨ ਹੋ ਚੁੱਕਾ ਹੈ, ਮੋਟਰਾਂ ਸੜ ਚੁੱਕੀਆਂ ਹਨ, ਪਾਣੀ ਕਾਫੀ ਪੈ ਚੁੱਕਾ ਹੈ। ਜਿਹੜੇ ਉੱਥੇ ਕੁਆਟਰ ਬਣੇ ਹਨ ਟਿਊਬਲਾਂ ਦੇ, ਉਹਨਾਂ ਨੂੰ ਵੀ ਕਾਫੀ ਨੁਕਸਾਨ ਹੋ ਚੁੱਕਾ ਹੈ। ਔਰ ਆਸ਼ਾ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜੀ ਹੈ ਇਹ ਇਹਨਾਂ ਦੀ ਆਵਾਜ਼ ਸਾਡੇ ਥਰੂ ਸੁਣੇਗੀ, ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹ ਸੁਣਨਗੇ ਔਰ ਇੱਥੇ ਤੱਕ ਕਿਸੇ ਨਾ ਕਿਸੇ ਤਰ੍ਹਾਂ ਦੀ ਜਿਹੜੀ ਮਦਦ ਜਿਹੜੀ ਪਹੁੰਚਾਉਣਗੇ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ, Punjab Tak ਲਈ।